ਸੋ ਅੱਜ ਅਸੀਂ ਗੱਲ ਕਰਾਂਗੇ ਪੰਜਾਬੀ ਦੀ ਇੰਟੈਲੈਕਚੁਅਲ ਡੈਥ ਬਾਰੇ, ਯਾਨੀ ਕਿ ਬੌਧਿਕ ਤੌਰ ਦੇ ਉੱਤੇ ਮਰ ਰਹੀ ਸਾਡੀ ਭਾਸ਼ਾ। ਲਹਿੰਦੇ ਪੰਜਾਬ ਵਿੱਚ ਪੰਜਾਬੀ ਬੋਲਣ ਵਾਲਿਆਂ ਦੀ ਗਿਣਤੀ ਘਟੀ ਹੈ। ਸੋ ਸਤਿ ਸ਼੍ਰੀ ਅਕਾਲ ਦੋਸਤੋ, Arpan kaur ਦੇ YouTube channel ਤੇ ਤੁਹਾਡਾ ਸਵਾਗਤ ਹੈ। ਬਹੁਤ ਸੋਹਣੀਆਂ ਲਾਈਨਾਂ ਨੇ ਗੁਰਦਾਸ ਮਾਨ ਸਾਹਿਬ ਹੁਣਾਂ ਦੇ ਗੀਤ ਦੇ ਵਿੱਚ ਕਿ ਪੰਜਾਬੀਏ ਜ਼ੁਬਾਨੇ ਨੀ ਰਕਾਨੇ ਮੇਰੇ ਦੇਸ਼ ਦੀਏ, ਫਿੱਕੀ ਪੈ ਗਈ ਚਿਹਰੇ ਦੀ ਨੁਹਾਰ ਨੀ, ਮੀਡੀਆਂ ਖਿਲਾਰੀ ਫਿਰੇ ਬੁੱਲ੍ਹੇ ਦੀ ਇਹ ਕਾਫੀ ਏ ਨੀ, ਕਿੰਨੇ ਤੇਰਾ ਖੋਹ ਲਿਆ ਸ਼ਿੰਗਾਰ ਨੀ। ਸੋ ਪੰਜਾਬੀ ਮਾਂ ਬੋਲੀ ਜਿਸ ਨੂੰ ਬਰਕਰਾਰ ਰੱਖਣ ਦੀ, ਜਿਸ ਦਾ ਸਤਿਕਾਰ ਕਰਨ ਦੀ ਆਵਾਜ਼ ਹਰ ਮੰਚ ਤੋਂ ਬੁਲੰਦ ਹੁੰਦੀ ਹੈ, ਪਰ ਇਸ ਦੇ ਬਾਵਜੂਦ ਸਾਡੀ ਪਿਆਰੀ ਮਾਂ ਬੋਲੀ ਦੀ ਕੀ ਹਾਲਤ ਹੈ, ਇਸ ਦੇ ਬਾਰੇ ਵਿੱਚ ਮੈਨੂੰ ਤੁਹਾਨੂੰ ਦੱਸਣ ਦੀ ਜ਼ਰੂਰਤ ਨਹੀਂ ਹੈ, ਕਿਉਂਕਿ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਪੰਜਾਬੀ ਬੋਲਣ ਤੇ ਜੁਰਮਾਨਾ ਹੋ ਜਾਂਦਾ ਹੈਗਾ। ਅਸੀਂ ਬਹੁਤ ਸਾਰੇ ਸਾਡੇ ਪੋਇਟ ਉਹਨਾਂ ਦੀਆਂ ਸਤਰਾਂ ਦੇ ਵਿੱਚ ਵੀ ਪੜ੍ਹਿਆ ਹੈ ਕਿ ਮਰ ਰਹੀ ਹੈ ਮੇਰੀ ਭਾਸ਼ਾ ਹੌਲੀ ਹੌਲੀ ਆਹਿਸਤਾ ਆਹਿਸਤਾ। ਪਰ ਅੱਜ ਅਸੀਂ ਗੱਲ ਕਰਨੀ ਆ ਲਹਿੰਦੇ ਪੰਜਾਬ ਦੇ ਵਿੱਚ ਹੋ ਰਹੀ ਪੰਜਾਬੀ ਦੀ ਇੰਟੈਲੈਕਚੁਅਲ ਡੈਥ ਦੀ। ਜੀ ਹਾਂ, ਇੰਟੈਲੈਕਚੁਅਲ ਡੈਥ ਯਾਨੀ ਕਿ ਬੌਧਿਕ ਤੌਰ ਤੇ ਪੰਜਾਬੀ ਭਾਸ਼ਾ ਕਿਸ ਤਰ੍ਹਾਂ ਦੇ ਨਾਲ ਲਹਿੰਦੇ ਪੰਜਾਬ ਦੇ ਵਿੱਚੋਂ ਖਤਮ ਹੁੰਦੀ ਜਾ ਰਹੀ ਹੈ। ਤੁਸੀਂ ਅਕਸਰ ਹੀ ਦੇਖਿਆ ਹੋਏਗਾ ਕਿ ਲਹਿੰਦੇ ਪੰਜਾਬ ਦਾ ਕੋਈ ਵੀ ਵੀਡੀਓ ਜਦੋਂ ਤੁਹਾਡੇ ਸਾਹਮਣੇ ਆਉਂਦਾ ਹੈ ਤੇ ਉਹਨਾਂ ਦੀ ਪੰਜਾਬੀ ਸਾਨੂੰ ਬਹੁਤ ਹੀ ਸਕੂਨ ਦੇ, ਬਹੁਤ ਹੀ ਲੁਤਫ ਵਾਲੀ ਲੱਗਦੀ ਹੈ। ਪਰ ਤੁਸੀਂ ਹੈਰਾਨ ਹੋ ਜਾਓਗੇ ਕਿ ਆਜ਼ਾਦੀ ਤੋਂ ਬਾਅਦ ਲਗਾਤਾਰ ਲਹਿੰਦੇ ਪੰਜਾਬ ਵਿੱਚ ਪੰਜਾਬੀ ਬੋਲਣ ਵਾਲਾ ਤਬਕਾ ਘਟ ਰਿਹਾ ਹੈ ਤੇ ਇਸ ਦਾ ਕਾਰਨ ਹੈ ਪੰਜਾਬੀ ਨੂੰ ਉੱਥੇ ਬੇਹੱਦ ਹੀ ਘਟੀਆ ਨਜ਼ਰੀਏ ਦੇ ਨਾਲ ਦੇਖਿਆ ਜਾਂਦਾ ਹੈ। ਉਹਨਾਂ ਦਾ ਮੰਨਣਾ ਹੈ ਕਿ ਉੱਥੇ ਉਰਦੂ ਤਹਿਜ਼ੀਬ ਦੀ ਭਾਸ਼ਾ ਹੈ ਔਰ ਪੰਜਾਬੀ ਜੋ ਹੈ ਉਹ ਸਿਰਫ ਹਾਸੇ ਮਜ਼ਾਕ ਦੇ ਲਈ ਆਮ ਪਿੰਡਾਂ ਦੇ ਵਿੱਚ ਜਾਂ ਘੱਟ ਪੜ੍ਹੇ ਲਿਖੇ ਲੋਕਾਂ ਦੇ ਵਿੱਚ ਪ੍ਰਚਲਿਤ ਹੋ ਕੇ ਬੋਲੀ ਜਾਣ ਵਾਲੀ ਭਾਸ਼ਾ ਹੈ। ਸੋ ਅੱਜ ਕੁਝ ਮੁੱਖ ਕਾਰਕਾਂ ਦੇ ਉੱਤੇ ਗੱਲ ਕਰਾਂਗੇ, ਕਿਉਂਕਿ ਜੇਕਰ ਲਹਿੰਦੇ ਦੇ ਵਿੱਚ ਇਹ ਹਾਲ ਹੈ ਤੇ ਬਹੁਤ ਜਲਦੀ ਇਸੇ ਤਰ੍ਹਾਂ ਦੇ ਨਾਲ ਸਾਡੇ ਇਸ ਪੰਜਾਬ ਦੇ ਵਿੱਚ ਵੀ ਹੋਵੇਗਾ। ਪਰ ਅੱਜ ਅਸੀਂ ਗੱਲ ਕਰਨੀ ਆ ਲਹਿੰਦੇ ਪੰਜਾਬ ਦੀ, ਕਿਉਂਕਿ ਉੱਥੇ 1947 ਤੋਂ ਬਾਅਦ ਲਗਾਤਾਰ ਪੰਜਾਬੀ ਬੋਲਣ ਵਾਲਾ ਤਬਕਾ ਘਟਿਆ ਹੈ। ਇਸ ਨੂੰ ਉੱਥੋਂ ਦੇ ਮਾਹਿਰ ਪੰਜਾਬੀ ਦੀ ਇੰਟੈਲੈਕਚੁਅਲ ਡੈਥ ਮੰਨਦੇ ਹਨ, ਯਾਨੀ ਕਿ ਕਿਸੇ ਭਾਸ਼ਾ ਦਾ ਬੌਧਿਕ ਤੌਰ ਤੇ ਮਰ ਜਾਣਾ, ਯਾਨੀ ਕਿ ਖਤਮ ਹੋਣ ਦੇ ਕਿਨਾਰੇ ਵਾਲੇ ਪਾਸੇ ਨੂੰ ਜਾਣ ਲੱਗਣਾ। ਕੁਝ ਅੰਕੜੇ ਮੈਂ ਤੁਹਾਡੇ ਸਾਹਮਣੇ ਰੱਖਾਂਗੀ ਜਿਨ੍ਹਾਂ ਤੋਂ ਪਤਾ ਲੱਗੇਗਾ ਕਿ ਕਿਸ ਤਰ੍ਹਾਂ ਦੇ ਨਾਲ ਲਗਾਤਾਰ ਲਹਿੰਦੇ ਪੰਜਾਬ ਵਿੱਚ ਪੰਜਾਬੀ ਬੋਲਣ ਵਾਲਿਆਂ ਦੀ ਗਿਣਤੀ ਘਟੀ ਹੈ। ਸੋ ਗੱਲ ਕਰਦੇ ਹਾਂ ਇਸਲਾਮਾਬਾਦ ਦੀ ਯੂਨੀਵਰਸਿਟੀ ਦੇ ਵੱਲੋਂ ਕੀਤੀ ਗਈ ਇੱਕ ਰਿਸਰਚ ਦੇ ਬਾਰੇ ਦੇ ਵਿੱਚ, ਜਿਸ ਦੇ ਅਨੁਸਾਰ Pakistan ਵਿੱਚ ਪੰਜਾਬੀ ਬੋਲਣ ਵਾਲੇ ਬੁਲਾਰੇ ਲਗਾਤਾਰ ਘਟੇ ਹਨ। ਉੱਥੇ ਆਮ ਗੱਲਬਾਤ ਦੀ ਭਾਸ਼ਾ ਵਿੱਚ ਵੀ ਪੰਜਾਬੀ ਬੋਲੀ ਦਾ ਇਸਤੇਮਾਲ ਘਟਿਆ ਹੈ। ਜੇਕਰ ਅਸੀਂ ਗੱਲ ਕਰੀਏ 1981 ਦੇ ਵਿੱਚ ਕੀਤੇ ਗਏ ਇਸ ਸਰਵੇ ਦੇ ਵਿੱਚ ਪਾਇਆ ਗਿਆ ਸੀ ਕਿ Pakistan ਦੇ ਵਿੱਚ 44% ਲੋਕ ਪੰਜਾਬੀ ਭਾਸ਼ਾ ਬੋਲਦੇ ਸਨ, ਪਰ ਉਸ ਤੋਂ ਬਾਅਦ 1998 ਦੇ ਵਿੱਚ ਇਹ ਗਿਣਤੀ ਘਟ ਕੇ 41% ਰਹਿ ਗਈ ਤੇ ਇਹਨਾਂ ਦਿਨਾਂ ਦੇ ਵਿੱਚ ਇਹ ਗਿਣਤੀ ਘਟ ਕੇ 39% ਰਹਿ ਗਈ ਹੈ। ਸੋ ਲਗਾਤਾਰ ਪੰਜਾਬੀ ਨੂੰ ਇਹ ਮਾਰ ਲਹਿੰਦੇ ਪੰਜਾਬ ਵਿੱਚ ਪੈ ਰਹੀ ਹੈ। ਪਰ ਨਾਲ ਹੀ ਮੈਂ ਤੁਹਾਨੂੰ ਦੱਸ ਦੇਵਾਂ, ਹਾਲਾਂਕਿ ਉਰਦੂ ਉੱਥੋਂ ਦੀ ਰਾਸ਼ਟਰੀ ਭਾਸ਼ਾ ਹੈ, ਪਰ ਇਸ ਦੇ ਬਾਵਜੂਦ ਜਦ ਆਜ਼ਾਦੀ ਦੀ ਵੰਡ ਹੋਈ ਸੀ ਤਾਂ pakistan ਦੇ ਵਿੱਚ ਪੰਜਾਬੀ ਬੋਲਣ ਵਾਲਿਆਂ ਦੀ ਬਹੁਤਾਤ ਸੀ। ਪਰ ਹੁਣ ਗੱਲ ਕਰਦੇ ਹਾਂ ਇਸ ਦੇ ਕਾਰਕਾਂ ਦੀ। ਸਭ ਤੋਂ ਵੱਡਾ ਕਾਰਨ ਤਾਂ ਇਹ ਹੈ ਕਿ pakistan ਦੇ ਵਿੱਚ ਪੰਜਾਬੀ ਨੂੰ ਹਾਸੇ ਮਜ਼ਾਕ ਦੀ ਭਾਸ਼ਾ ਮੰਨਿਆ ਜਾਂਦਾ ਹੈ। ਇਸ ਨੂੰ ਸਿਰਫ ਲਤੀਫੇ ਕਰਨ ਦੇ ਲਈ ਜਾਂ ਇੱਕ ਦੂਜੇ ਦੇ ਉੱਤੇ ਲਤੀਫੇ ਛੱਡਣ ਦੇ ਲਈ ਹੀ ਬੋਲਿਆ ਜਾਂਦਾ ਹੈ। ਆਮ ਤੌਰ ਤੇ ਇਸ ਦੇ ਇਸਤੇਮਾਲ ਦੇ ਨਾਲ ਬਹੁਤ ਹੀਨ ਭਾਵਨਾ ਜੁੜੀ ਹੋਈ ਹੈ। 2002 ਦੇ ਵਿੱਚ ਸੋਸ਼ੀਓਲੋਜੀਕਲ ਇੱਕ ਰਿਸਰਚ ਦੇ ਮੁਤਾਬਿਕ ਵੀ ਇਹੀ ਪਾਇਆ ਗਿਆ ਕਿ pakistan ਦੇ ਵਿੱਚ ਸਕੂਲਾਂ ਦੇ ਵਿੱਚ ਪੰਜਾਬੀ ਨਹੀਂ ਪੜ੍ਹਾਈ ਜਾਂਦੀ, ਉੱਥੇ ਸਿਰਫ ਉਰਦੂ ਅਤੇ ਅੰਗਰੇਜ਼ੀ ਨੂੰ ਪਹਿਲ ਦਿੱਤੀ ਜਾਂਦੀ ਹੈ, ਪਰ ਪੰਜਾਬੀ ਨੂੰ ਪੜ੍ਹਨ, ਲਿਖਣ, ਸਿੱਖਣ ਦੀ ਜ਼ਰੂਰਤ ਮਹਿਸੂਸ ਨਹੀਂ ਕੀਤੀ ਜਾਂਦੀ, ਜਦਕਿ ਉੱਥੇ ਪੰਜਾਬੀ ਪਰਿਵਾਰ ਬਹੁਤ ਵੱਡੀ ਗਿਣਤੀ ਦੇ ਵਿੱਚ ਰਹਿ ਰਹੇ ਨੇ।